ਸਾਡੀ ਇੱਕ ਬੇਨਤੀ ਪ੍ਰਵਾਨ ਕਰ ਲੋ ਕਿ ਸਾਡੀ ਸੁਪਰਵਾਈਜ਼ਰ ਦੇ ਅੰਦਰ ਤੁਸੀਂ ਆਪਣਾ ਸੰਘਰਸ਼ ਚਾਰੀ ਰੱਖੋ ਸਰ ਹਾਂ ਜੀ ਸੁਪਰਵਾਈਜ਼ਰ ਦੀ ਜਾਰੀ ਹੈ ਨਹੀਂ ਡਾਕਟਰ ਵਾਲੀ ਸੁਪਰਵਾਈਜ਼ਰ ਹੈਗਾ ਪ੍ਰੋਫੈਸਰ ਜੀ ਨਾ ਤਾਂ ਤੁਸੀਂ ਸੁਪਰਵਾਈਜ਼ਰ ਦਾ ਮਾਨਟਰ ਨਾਲ ਥੋੜੀ ਸੁਪਰਵੀਜ਼ਨ ਹੈ ਜਿਹੜੀ ਚੀਜ਼ ਤੁਹਾਨੂੰ ਚਾਹੀਦੀ ਹੈ ਸਰ ਉਹ ਨਹੀਂ ਨਿਕਲ ਰਹੀ ਹੈ ਪਰ ਅਸੀਂ ਦੇਖੇ ਜਾ ਰਹੇ ਤੁਹਾਨੂੰ ਇਸ ਲਈ ਪੁਆਇੰਟ ਹੀ ਆ ਗਿਆ। ਉਹਦੇ ਟੈਸਟ ਦੇਖੋ ਜਿਵੇਂ ਕੰਡੀਸ਼ਨ ਹੈ ਨਾ ਜੀ ਉਸ ਕੋ ਤੇ ਲੱਗਦਾ ਕਿ ਥੋੜਾ ਜਿਹਾ ਆਪਾਂ ਨੂੰ ਚਾਹੀਦਾ ਹੈ। ਥੋੜਾ ਸੰਘਰਸ਼ ਆਪਣੇ ਲੀਕ ਤੇ ਉਦਾਂ ਹੀ ਚੱਲਦਾ ਰਹੇਗਾ। ਕੋਈ ਸਾਡੇ ਵੱਲੋਂ ਕੋਈ ਡਿਸਟਰਬੈਂਸ ਨਹੀਂ ਹੋਊ। ਨਹੀਂ ਮੂਹ ਨਹੀਂ ਨਾਲੋ ਜੀ ਥੋੜਾ ਬਿਲਕੁਲ ਵੀ ਨਾ ਲਓ ਸਰ ਮੂਰਾ। ਚੱਲੂਗਾ। ਇਹ ਹੈ ਮੈਡੀਕਲ ਟਰੀਟਮੈਂਟ ਹੈ ਤਾਂ ਦੇਖੋ ਉਹਨੂੰ ਲੈਣਾ ਚਾਹੀਦਾ। ਟਰੀਟਮੈਂਟ ਪਈ ਅਸੀਂ ਤਾਂ ਸਪੋਰਟ ਕਰਾਂਗੇ ਸਿਰਫ ਥੋੜਾ ਜਿਹਾ ਸਹਾਰਾ ਰਹੇਗਾ ਤਾਂ ਕਿ ਸੰਘਰਸ਼ ਥੋੜਾ ਲੰਬਾ ਚੱਲੇ। ਇਦਾਂ ਸਾਨੂੰ ਇਹ ਖਤਰਾ ਹੈ ਕਿ 체ਨ 체ਤੀ ਹੋਣਾ ਟੁੱਟ ਦੇ ਸ। ਜਾਣਾ ਜਿਹੜੀ ਨਾ ਪ੍ਰਧਾਨ ਜੀ ਜਿਹੜੀ ਇਹ ਗੱਲ ਕਹੀ ਹੈ ਨਾ ਇਹਨਾਂ ਨੇ ਮਤਲਬ ਇਹੀ ਇਹੀ ਜਦੋਂ ਅਸੀਂ ਪੁੱਛਦੇ ਹਾਂ ਤੇ ਇਹ ਇਹੀ ਕਹਿੰਦੇ ਡਾਕਟਰਸ ਕਹਿੰਦੇ ਆ ਜਿਹੜੀ ਆ ਗੱਲ ਨੂੰ ਕੀ ਇਹ ਇਹ ਮਨਾਓ ਜੀ ਅਸੀਂ ਅਸੀਂ ਕਹਿੰਦੇ ਜੀ ਤੁਸੀਂ ਜਾ ਕੇ ਮਨਾ ਲਓ ਡਾਕਟਰ ਦੀ ਜਿੱਥੇ ਤੁਹਾਡੀ ਚੂਸ ਕਰ ਲਓ ਸਰ ਜਿਹੜੀ ਮਰਜ਼ੀ ਲੈ ਲਓ ਤੁਸੀਂ ਇੱਥੇ ਆ ਲਓ ਨਾ ਨਸਪਤਾਲ ਹੈ ਰਜਿੰਦਰ ਹਸਪਤਾਲ ਹੈ ਜਾਂ ਤੁਹਾਡੀ ਮਰਜ਼ੀ ਦਾ ਕੋਈ ਵੀ ਪ੍ਰਾਈਵੇਟ ਜਿੱਥੋਂ ਵੀ ਤੁਸੀਂ ਇਸ ਜਗ੍ਹਾ ਤੁਸੀਂ ਪਸੰਦ ਕਰ ਸਕਦੇ ਹੋ ਅਸੀਂ ਤੇ ਸਿਰਫ ਬੇਨਤੀ ਲੈ ਕੇ ਆਏ ਕਿ ਡਾਕਟਰਾਂ ਦੇ ਅੰਦਰ ਕਰੋ ਕਿਸੇ ਦੇ ਵੀ ਡਾਕਟਰ ਮੈਂ ਤੁਸੀਂ ਮੰਨਿਆ ਤੁਸੀਂ ਗੱਲ ਕਹਿ ਰਹੇ ਹੋ ਪਰ ਫਿਰ ਵੀ ਸਰ ਥੋੜਾ ਤਸੱਲੀ ਬਖਸ਼ ਨਹੀਂ ਹੈਗਾ ਇੱਥੇ ਹਾਲ ਮਾਹੌਲ ਕੋਈ ਡੀ ਡੀ ਇਸ ਵਾਸਤੇ ਕੋਈ ਨਹੀਂ ਕੋਈ ਸਟੇਟ ਨਹੀਂ ਆਦਮੇ ਦੇ ਤੇ ਕਿਤੇ ਵੀ ਪਹੁੰਚ ਨਹੀਂ ਅਸੀਂ ਤਾਂ ਇਸੇ ਕਿਸਰ ਪ੍ਰੋਵਾਈਡ ਕਰਦੇ ਹਾਂ ਪੂਰੀ ਸੁਪਰਵਾਈਜ਼ਨ ਨਹੀਂ ਜੋ ਵੀ ਇਨਵੈਸਟੀਗੇਸ਼ਨਾਂ ਨੇ ਇੱਕ ਪੰਟ ਅਸੀਂ ਬੋਤੋ ਬਿਨਾ ਪੁੱਛੇ ਦਵਾ ਗਏ ਸੱਚ ਜੋ ਵੀ ਫਿਰ ਵੀ ਆਪਣਾ ਜੀ ਐਕਟਿਵੇਟ ਰਹਿ ਜਾ ਜਿੱਥੇ ਵੀ ਟ੍ਰਿਪ ਜਿੱਥੇ ਵੀ ਟ੍ਰਿਪ ਤਾਂ ਸਾਡੀ ਇੱਕ ਬੇਰਤੀ ਪ੍ਰਵਾਨ ਕਰ ਲੋ ਕਿ ਸਾਡੀ ਸੁਪਰਵਾਈਜ਼ਰ ਨੇ ਅੰਦਰ ਤੁਸੀਂ ਆਪਣਾ ਸੰਘਰਸ਼ ਚੱਲਿ ਰੱਖੋ ਸਰ ਹਾਂ ਜੀ ਸੁਪਰਵਾਈਜ਼ਰ ਦੀ ਚੱਲ ਰਹੀ ਹੈ ਅੱਛਾ ਨਹੀਂ ਇਹ ਡਾਕਟਰਾਂ ਦੀ ਸੁਪਰਵਾਈਜ਼ਰ ਹੈਗਾ ਪ੍ਰੋਫੈਸਰ ਜੀ ਨਾ ਤਾਂ ਤੁਸੀਂ ਸੁਪਰਵਾਈਜ਼ਰ ਦਾ ਮਾਨਟਰ ਨਾਲ ਥੋੜੀ ਸੁਪਰਵੀਜ਼ਨ ਹੈ ਜਿਹੜੀ ਚੀਜ਼ ਤੁਹਾਨੂੰ ਚਾਹੀਦੀ ਹੈ ਸਰ ਉਹ ਨਹੀਂ ਨਾ ਮਿਲ ਰਹੀ ਹੈ ਪਰ ਅਸੀਂ ਦੇਖੇ ਜਾ ਰਹੇ ਤੁਹਾਨੂੰ ਅਸਿਕਲੀ ਪੁਆਇੰਟ ਹੈਗਾ ਉਹਦੇ ਡੈਸਟ ਦੇਖੋ ਜਿਵੇਂ ਕੰਡੀਸ਼ਨ ਹੈ ਨਾ ਜੀ ਉਸ ਤੋਂ ਤੇ ਲੱਗਦਾ ਕਿ ਥੋੜਾ ਜਿਹਾ ਆਪਾਂ ਨੂੰ ਚਾਹੀਦਾ ਹੈ ਥੋੜਾ ਸੰਘਰਸ਼ ਆਪਣੇ ਲਈਕ ਤੇ ਉਦਾਂ ਹੀ ਚੱਲਦਾ ਰਹੇਗਾ ਕੋਈ ਸਾਡੇ ਵੱਲੋਂ ਕੋਈ ਡਿਸਟਰਬੈਂਸ ਨਹੀਂ ਹੋ ਨਹੀਂ ਹੋ ਰਹੀ ਨਾਲੋ ਜੀ ਥੋੜਾ ਬਿਲਕੁਲ ਵੀ ਨਾਲੋਂ ਸਰ ਮੂਰਾ ਚੱਲੂਗਾ ਕਿਉਂਕਿ ਇਹ ਮੈਡੀਕਲ ਟਰੀਟਮੈਂਟ ਹੈ ਤਾਂ ਦੇਖੋ ਉਹਨੂੰ ਲੈਣਾ ਚਾਹੀਦਾ ਟਰੀਟਮੈਂਟ ਵੀ ਅਸੀਂ ਤਾਂ ਸਪੋਰਟ ਕਰਾਂਗੇ ਸਿਰਫ ਥੋੜਾ ਜਿਹਾ ਸਹਾਰਾ ਰਹੇਗਾ ਤਾਂ ਕਿ ਸੰਘਰਸ਼ ਥੋੜਾ ਲੰਬਾ ਚੱਲੇ ਇੱਦਾਂ ਸਾਨੂੰ ਇਹ ਖਤਰਾ ਹੈ ਕਿ ਚੇਨ ਛੇਤੀ ਉਹ ਨਾ ਟੁੱਟ ਜੇ ਸਰ ਜਦੋਂ ਜਿਹੜੀ ਨਾ ਪ੍ਰਧਾਨ ਜੀ ਜਿਹੜੀ ਇਹ ਗੱਲ ਕਹੀ ਹੈ ਨਾ ਇਹਨਾਂ ਨੇ ਮਤਲਬ ਇਹੀ ਇਹੀ ਜਦੋਂ ਅਸੀਂ ਪੁੱਛਦੇ ਹਾਂ ਤੇ ਇਹ ਇਹੀ ਕਹਿੰਦੇ ਡਾਕਟਰਸ ਕਹਿੰਦੇ ਆ ਜਿਹੜੀ ਆ ਗੱਲ ਨੂੰ ਕਿ ਇਹ ਇਹ ਮਨਾਓ ਜੀ ਅਸੀਂ ਅਸੀਂ ਕਹੇ ਜੀ ਤੁਸੀਂ ਜਾ ਕੇ ਮਨਾ ਲਓ ਡਾਕਟਰ ਜੀ ਜਦਾਂ ਤੁਹਾਡੀ ਚੂਸ ਕਰ ਲਓ ਸਰ ਜਿਹੜੀ ਮਰਜ਼ੀ ਲੈ ਲਓ ਤੁਸੀਂ ਇੱਥੇ ਆ ਲਓ ਨਾ ਹਸਪਤਾਲ ਹੈ ਰਜਿੰਦਰਾ ਹਸਪਤਾਲ ਹੈ ਜਾਂ ਤੁਹਾਡੀ ਮਰਜ਼ੀ ਦਾ ਕੋਈ ਵੀ ਪ੍ਰਾਈਵੇਟ ਜਿੱਥੋਂ ਵੀ ਤੁਸੀਂ ਇਹ ਸੋ ਜਦਾਂ ਤੁਸੀਂ ਪਸੰਦ ਕਰ ਸਕਦੇ ਹੋ ਅਸੀਂ ਤੇ ਸਿਰਫ ਬੇਨਤੀ ਲੈ ਕੇ ਆਏ ਕਿ ਡਾਕਟਰ ਦੇ ਅੰਦਰ ਕਰੋ ਕਿਸੇ ਤੋਂ ਵੀ ਡਾਕਟਰ ਹੋਵੇ ਸਰ ਮੈਂ ਤੁਸੀਂ ਮੰਨਿਆ ਤੁਸੀਂ ਗੱਲ ਕਹਿ ਰਹੇ ਹੋ ਪਰ ਫਿਰ ਵੀ ਸਰ ਥੋੜਾ ਤਸੱਲੀ ਬਖਸ਼ ਨਹੀਂ ਹੈਗਾ ਇੱਥੇ ਮਾਹੌਲ ਕੋਈ ਜੇ ਇਹ ਵਸਤੂ ਨਹੀਂ ਕੋਈ ਅਸੀਂ ਕਿਹਾ ਵੀ ਅੱਧਾ ਵੀ ਨਹੀਂ ਹੋ ਰਹੀ ਅਸੀਂ ਤਾਂ ਇਸੇ ਕਿਸਰ ਪ੍ਰੋਵਾਈਡ ਕਰਦੇ ਹਾਂ ਪੂਰੀ ਸੁਪਰਵਾਈਜ਼ਨ ਨਹੀਂ ਜੋ ਵੀ ਇਨਵੈਸਟੀਗੇਸ਼ਨਾਂ ਨੇ ਇੱਕ ਪਾਸੇ ਅਸੀਂ ਬੋਤੋ ਬਿਨਾ ਪੁੱਛੇ ਦਵਾ ਗਏ ਸਰ ਜੋ ਵੀ ਇੱਥੇ ਵੀ ਆਪਾਂ ਜੀ ਐਕਟਿਵ ਰਹਿ ਜਾ ਰਹੇ ਜਿੱਥੇ ਵੀ ਟ੍ਰਿਪ ਜਿੱਥੇ ਵੀ ਸਾਡੀ ਇੱਕ ਦੇਰਤੀ ਪ੍ਰਵਾਨ ਕਰ ਲੋ ਕਿ ਸਾਡੀ ਸੁਪਰਵਾਈਜ਼ਰ ਦੇ ਅੰਦਰ ਤੁਸੀਂ ਆਪਣਾ ਸੰਘਰਸ਼ ਚੱਲਿ ਰੱਖੋ ਸਰ ਹਾਂ ਜੀ ਸੁਪਰਵਾਈਜ਼ਰ ਦੀ ਜਾਰੀ ਹੈ ਨਹੀਂ ਜੇ ਡਾਕਟਰਾਂ ਦੀ ਸੁਪਰਵਾਈਜ਼ਰ ਤੇ ਹੈ ਪਰ ਆਂ ਜੀ ਨਾ ਤਾਂ ਤੁਸੀਂ ਸੁਪਰਵਾਈਜ਼ਰ ਦਾ ਮਾਨਟਰ ਨਾਲ ਥੋੜੀ ਸੁਪਰਵੀਜ਼ਨ ਹੈ ਜਿਹੜੀ ਚੀਜ਼ ਤੁਹਾਨੂੰ ਚਾਹੀਦੀ ਹੈ ਸਰ ਉਹ ਨਹੀਂ ਨਾ ਮਿਲ ਰਹੀ ਹੈ ਪਰ ਸਿਰਫ ਦੇਖੇ ਜਾ ਰਹੇ ਤੁਹਾਨੂੰ ਅਸੀਂ ਇਕਲੀ ਪੁਆਇੰਟ ਹੀ ਹੈਗਾ ਉਹਦੇ ਟੈਸਟ ਦੇਖੋ ਜਿਵੇਂ ਕੰਡੀਸ਼ਨ ਹੈ ਨਾ ਜੀ ਉਸ ਤੋਂ ਤੇ ਲੰਦਾ ਕਿ ਥੋੜਾ ਜਿਹਾ ਆਪਾਂ ਨੂੰ ਚਾਹੀਦਾ ਥੋੜਾ ਸੰਘਰਸ਼ ਆਪਣੇ ਲੀਕ ਤੇ ਉਦਾਂ ਹੀ ਚੱਲਦਾ ਰਹੇਗਾ ਕੋਈ ਸਾਡੇ ਵੱਲੋਂ ਕੋਈ ਡਿਸਟਰਬੈਂਸ ਨਹੀਂ ਹੋ ਨਹੀਂ ਹੋ ਰਹੀ ਨਾਲੋ ਜਿਹਾ ਬਿਲਕੁਲ ਵੀ ਨਾਲੋਂ ਸਰ ਮੁਰਾ ਚੱਲੂਗਾ ਜਿਹੜਾ ਇਹ ਮੈਡੀਕਲ ਟਰੀਟਮੈਂਟ ਹੈ ਤਾਂ ਦੇਖੋ ਉਹਨੂੰ ਲੈਣਾ ਚਾਹੀਦਾ ਟਰੀਟਮੈਂਟ ਵੀ ਅਸੀਂ ਤਾਂ ਸਪੋਰਟ ਕਰਾਂਗੇ ਸਿਰਫ ਥੋੜਾ ਜਿਹਾ ਸਹਾਰਾ ਰਹੇਗਾ ਤਾਂ ਕਿ ਸੰਘਰਸ਼ ਤੋਂ ਦਾ ਲੰਬਾ ਚੱਲੇ ਇੰਦਾ ਸਾਨੂੰ ਇਹ ਖਤਰਾ ਹੈ ਕਿ ਚੇਨ ਛੇਤੀ ਰ ਟੁੱਟ ਦੇਵੇ। ਜਾਨਾ ਜਿਹੜੀ ਨਾ ਪ੍ਰਧਾਨ ਜੀ ਜਿਹੜੀ ਇਹ ਗੱਲ ਕਹੀ ਹੈ ਨਾ ਇਹਨਾਂ ਨੇ ਮਤਲਬ ਇਹੀ ਇਹੀ ਜਦੋਂ ਅਸੀਂ ਪੁੱਛਦੇ ਹਾਂ ਤੇ ਇਹ ਇਹੀ ਕਹਿੰਦੇ ਡਾਕਟਰਸ ਕਹਿੰਦੇ ਆ ਜਿਹੜੀ ਆ ਗੱਲ ਨੂੰ ਕਿ ਇਹ ਇਹ ਮਨਾਓ ਜੀ ਅਸੀਂ ਅਸੀਂ ਅਖਿਆ ਜੀ ਤੁਸੀਂ ਜਾ ਕੇ ਮਨਾ ਲਓ ਡਾਕਟਰ ਦੀ ਜਿੱਥੇ ਤੁਹਾਡੀ ਚੂਸ ਕਰ ਲਓ ਸਰ ਜਿਹੜੀ ਮਰਜ਼ੀ ਲੈ ਲਓ ਤੁਸੀਂ ਇੱਥੇ ਆ ਲਓ ਲਾਲ ਹਸਪਤਾਲ ਹੈ ਜਾਂ ਜਿੰਦਰਾ ਹਸਪਤਾਲ ਹੈ ਜਾਂ ਤੁਹਾਡੀ ਮਰਜ਼ੀ ਦਾ ਕੋਈ ਵੀ ਪ੍ਰਾਈਵੇਟ ਜਿੱਥੋਂ ਵੀ ਤੁਸੀਂ ਇਸ ਜਗ੍ਹਾ ਤੁਸੀਂ ਪਸੰਦ ਕਰ ਸਕਦੇ ਹੋ। ਅਸੀਂ ਤੇ ਸਿਰਫ ਬੇਨਤੀ ਲੈ ਕੇ ਆਏ ਕਿ ਡਾਕਟਰ ਦੇ ਅੰਦਰ ਕਰੋ ਕਿਸੇ ਤੇ ਵੀ ਡਾਕਟਰ ਹੋਵੇ ਸਰ ਮੈਂ ਤੁਸੀਂ ਮੰਨਿਆ ਤੁਸੀਂ ਗੱਲ ਕਹਿ ਰਹੇ ਹੋ ਪਰ ਫਿਰ ਵੀ ਸਰ ਥੋੜਾ ਤਸੱਲੀ ਬਖਸ਼ ਨਹੀਂ ਹੈਗਾ ਇੱਥੇ ਮਾਹੌਲ ਕੋਈ ਜੀ ਜੀ ਇਸ ਵਾਸਤੇ ਨਹੀਂ ਇਸ ਵਾਸਤੇ ਨਹੀਂ ਆਦਮੇ ਤੇ ਵੀ ਹੋ ਰਹੇ ਅਸੀਂ ਤਾਂ ਇਹ ਸੇ ਸਰ ਪ੍ਰੋਵਾਈਡ ਕਰਾਂਗੇ ਪੂਰੀ ਸੁਪਰਵਾਈਜ਼ਨ ਨਹੀਂ ਜੋ ਵੀ ਇਨਵੈਸਟੀਗੇਸ਼ਨਾਂ ਨਹੀਂ ਟ੍ਰੀਟਮੈਂਟ ਅਸੀਂ ਤੁਹਾ ਤੋਂ ਬਿਨਾ ਪੁੱਛੇ ਦਵਾਵਾਂਗੇ ਜੀ ਸਰ ਜੋ ਵੀ ਇੱਥੇ ਵੀ ਆਪਾਂ ਦੇ ਜੀ ਐਕਟਿਵ ਟ੍ਰੈਕ ਲਾ ਕੇ ਜਿੰਨੇ ਵੀ ਟ੍ਰੈਕ ਜਿੰਨੇ ਵੀ